ਵੈਸੇ ਪ੍ਰਧਾਨਗੀ ਮੰਡਲ ਅਤੇ ਸਾਹਮਣੇ ਬੈਠੇ ਸਰੋਤਿਓ, ਮੈਂ ਪ੍ਰਬੰਧਕਾਂ ਦੀ ਇੱਕ ਇਕਾਈ ਨੂੰ ਸੁਧਾਰਨਾ ਚਾਹੁੰਦਾ ਹਾਂ ਕਿ ਇੱਥੇ ਆਏ ਅਸੀਂ ਸਾਰਿਆਂ ਦਾ ਬੜਾ ਧੰਨਵਾਦ ਕੀਤਾ, ਪਰ ਅਸਲ ਵਿੱਚ ਜਿਸ ਦਾ ਧੰਨਵਾਦ ਕਰਨਾ ਸੀ ਉਹ ਧੰਨਵਾਦ ਕਰਨਾ ਇਹ ਉੱਕ ਗਏ। ਉਹ ਹਨ ਕੁਲਦੀਪ ਸੂਦ, ਜਿਨ੍ਹਾਂ ਦੇ ਇਸ ਮੈਰਿਜ ਪੈਲੇਸ ਵਿੱਚ ਆਪਾਂ ਬੈਠੇ ਹਾਂ ਅਤੇ ਆਪਣੀ ਆਓ ਭਗਤ ਅਤੇ ਖਾਤਰਦਾਰੀ ਦਾ ਜਿਹੜਾ ਪ੍ਰਬੰਧ ਹੈ ਉਹ ਵੀ ਉਹਨੇ ਕੀਤਾ ਹੈ। ਉਹ ਵੀ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜਦਾ ਹੈ। ਉਹ ਵੀ ਲੇਖਕਾਂ ਦੀ ਮਹਿਫਲ ਵਿੱਚ ਬੈਠ ਕੇ ਲੇਖਕ ਬਣ ਗਏ ਹਨ ਅਤੇ ਉਹ ਕੇਵਲ ਸੂਦ ਦੇ ਛੋਟੇ ਭਰਾ ਹਨ, ਜਿਨ੍ਹਾਂ ਨੇ ਪੰਜਾਬੀ ਹਿੰਦੀ ਵਿੱਚ ਬੜੇ ਨਾਵਲ ਅਤੇ ਕਹਾਣੀਆਂ ਲਿਖੀਆਂ। ਉਹਨਾਂ ਦਾ ਜਿਹੜਾ ਨਾਵਲ ਸੀ ਮੁਰਗੀ ਖਾਨਾ, ਉਹ ਵਿਸ਼ਵ ਪੱਧਰ ਦੇ ਉੱਤੇ ਮਸ਼ਹੂਰ ਹੋਇਆ। ਉਹਨਾਂ ਦਾ ਜਿਹੜਾ ਅਸੀਂ ਤਹਿ ਦਿਲੋਂ ਮੈਂ ਪ੍ਰਬੰਧਕਾਂ ਵੱਲੋਂ ਕੁਲ ਕੁਲਦੀਪ ਸੂਦ ਦਾ ਵੀ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਅੱਜ ਬਰਾਤ ਵਰਗਾ ਸਮਾਗਮ ਰਚਾਇਆ ਅਤੇ ਅਸੀਂ ਬਰਾਤੀਆਂ ਵਾਂਗ ਇਸ ਲੇਖਕ ਦੇ ਸਮਾਗਮ ਵਿੱਚ ਸ਼ਾਮਲ ਹੋਏ। ਅਤੇ ਮੈਨੂੰ ਇੱਕ ਨਜ਼ਮ ਵਾਸਤੇ ਕਿਹਾ ਹੈ। ਨਜ਼ਮ ਮੇਰੇ ਵੈਸੇ ਬਹੁਤੀਆਂ ਯਾਦ ਨਹੀਂ। ਨਕਸਲੀ ਦੌਰ ਸਮੇਂ ਜਦੋਂ ਨਾ ਖਾੜਕੂ ਦੌਰ ਸਮੇਂ ਜਦੋਂ ਲੇਖਕਾਂ ਨੂੰ, ਪਾਸ਼ ਵਰਗਿਆਂ ਨੂੰ ਗੋਲੀਆਂ ਦੇ ਨਾਲ ਉਡਾ ਦਿੱਤਾ ਸੀ ਅਤੇ ਇਸੇ ਤਰ੍ਹਾਂ ਦਾ ਧਮਕੀ ਪੱਤਰ ਮੈਨੂੰ ਆਇਆ ਸੀ, ਅਤੇ ਉਸ ਦੇ ਪ੍ਰਸੰਗ ਵਿੱਚ ਲਿਖੀ ਕਵਿਤਾ ਇੱਕ ਮੈਂ ਤੁਹਾਡੇ ਨਾਲ ਸਾਂਝੀ ਕਰਦਾ ਹਾਂ। ਕਵਿਤਾ ਹੈ ਮੈਨੂੰ ਪਤਾ। ਮੈਨੂੰ ਪਤਾ ਹੈ ਉਹ ਜਦ ਵੀ ਆਉਣਗੇ ਦੰਦ ਦਣਾਉਣਗੇ, ਖੌਰੂ ਪਾਉਣਗੇ, ਪਰ ਪਾਸ਼ ਦੀ ਕਵਿਤਾ ਵਾਂਗ ਬੱਕਰੇ ਨਹੀਂ ਬੁਲਾਉਣਗੇ। ਮੈਨੂੰ ਪਤਾ ਹੈ ਉਹਨਾਂ ਦੇ ਹੱਥਾਂ 'ਚ ਏ ਕੇ ਸੰਤਾਲੀ ਹੋਵੇਗੀ, ਪਰ ਤਵਾਰੀਖ ਉਸ ਨੂੰ ਸੰਨ ਸੰਤਾਲੀ ਗਰਦਾਨੇਗੀ ਤੇ ਕਵਿਤਾ ਉਸ ਨੂੰ ਆਪਣੇ ਹੀ ਮੱਥੇ ਤੇ ਖੁਣਿਆ ਇੱਕ ਕਲੰਕ ਬਿਆਨੇਗੀ। ਮੈਨੂੰ ਪਤਾ ਹੈ ਪੰਜਾਬ ਜਿਸ ਮਿੱਟੀ ਦਾ ਬਣਿਆ ਹੈ, ਜੋ ਗੁਰੂਆਂ ਦੇ ਨਾਂ ਤੇ ਜਿਉਂਦਾ ਹੈ, ਜਿਸ ਦੀ ਕਵਿਤਾ ਅੱਗੇ ਹਰ ਇੱਕ ਦਾ ਸਿਰ ਨਿਆਉਂਦਾ ਹੈ। ਮੈਨੂੰ ਪਤਾ ਹੈ ਉਹ ਹੱਥੀਂ ਏ ਕੇ ਸੰਤਾਲੀ ਲੈ ਸੰਨ ਸੰਤਾਲੀ ਨਹੀਂ ਪਰਤਾ ਸਕੇ, ਕਵਿਤਾ ਅਤੇ ਮਨੁੱਖਤਾ ਨੂੰ ਭੋਰਾ ਵੀ ਨਹੀਂ ਜਰਕਾ ਸਕੇ। ਮੈਨੂੰ ਪਤਾ ਹੈ ਉਹ ਸਰਲੱਥ ਸੂਰਮੇ ਹਨ, ਪਰ ਜੇ ਉਹ ਅਜਿਹੇ ਹਨ ਤਾਂ ਸਾਇਨਾਈਡ ਕਿਉਂ ਰੱਖਦੇ ਹਨ ਤੇ ਆਪ ਜੂਝਣ ਕੇ ਦਾਉ ਸਮੇਂ ਇਸ ਨੂੰ ਕਿਉਂ ਚੱਖਦੇ ਹਨ?
ਮੈਨੂੰ ਪਤਾ ਹੈ ਉਹ ਓਟਿਆਂ ਲਈ ਨਿਓਟੇ ਹਨ, ਪੱਤਿਆਂ ਲਈ ਨਪੱਤ ਹਨ, ਆਸਰਿਆਂ ਲਈ ਨਿਆਸਰੇ ਹਨ, ਲੱਜਿਆਂ ਲਈ ਨਿਲੱਜ ਹਨ। ਮੈਨੂੰ ਪਤਾ ਹੈ ਕਿ ਕਲਮ ਨੂੰ ਕਲਮ ਕਰਨ ਵਾਲਿਆਂ ਅੱਗੇ ਤਰਕ ਦਾ ਕੋਈ ਮਾਅਨਾ ਨਹੀਂ ਹੁੰਦਾ, ਪਰ ਮੈਂ ਦੱਸਣਾ ਚਾਹੁੰਦਾ ਹਾਂ ਕਿ ਨਾ ਹੀ ਭਗਤੀ ਸੀ, ਨਾ ਹੀ ਸ਼ਕਤੀ ਸੀ, ਨਿਰੀ ਕਮਬਖਤੀ ਸੀ, ਨਿਰੀ ਕਮਬਖਤੀ ਸੀ, ਨਿਰੀ ਕਮਬਖਤੀ ਸੀ।